KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਤਸਵੀਰਾਂ ਪਟਿਆਲਾ ਦੀਆਂ ਨੇ, ਜਿੱਥੇ ਪਟਿਆਲਾ ਦੇ ਸਰਕਾਰੀ ਸਵੀਮਿੰਗ ਪੂਲ ਵਿਖੇ ਜ਼ਿਲ੍ਹਾ ਪੱਧਰੀ ਤੈਰਾਕੀ ਦੇ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਵੱਖ-ਵੱਖ ਸਕੂਲਾਂ ਦੇ 100 ਤੋਂ ਵੱਧ ਤੈਰਾਕਾਂ ਦੇ ਵੱਲੋਂ ਹਿੱਸਾ ਲਿਆ ਗਿਆ ਅਤੇ ਇਸ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਟਿਆਲਾ ਸ਼ਹਿਰ ਦੇ ਮੇਅਰ ਕੁੰਦਨ ਗੋਗੀਆ ਪਹੁੰਚੇ, ਜਿਨ੍ਹਾਂ ਪਹਿਲੇ ਅਤੇ ਦੂਜੇ ਸਥਾਨ ਪ੍ਰਾਪਤ ਕਰਨ ਵਾਲੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਅਤੇ ਮੈਡਲ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਹੋਰ ਕੀ ਕੁਝ ਕਿਹਾ ਉਹਨਾਂ, ਆਓ ਦੇਖਦੇ ਹਾਂ ਇਸ ਰਿਪੋਰਟ ਜ਼ਰੀਏ।
ਜਿਹੜਾ ਅੱਜ ਸਵਿਮਿੰਗ ਦਾ ਕੰਪੀਟੀਸ਼ਨ, ਸੀਨੀਅਰ ਜੂਨੀਅਰ ਦਾ ਕੰਪੀਟੀਸ਼ਨ ਹੋਇਆ ਹੈ, ਔਰ ਕੋਚ ਸਾਹਿਬ ਐਂਡ ਮੈਨੇਜਮੈਂਟ ਜਿਹੜੀ ਵੀ ਇਹਨਾਂ ਦੀ ਹੈ, ਔਰ ਕਿਉਂਕਿ ਮੈਨੂੰ ਪਹਿਲਾਂ ਵੀ ਆਉਣ ਦਾ ਮੌਕਾ ਮਿਲਿਆ ਹੈ, ਕੋਚ ਸਾਹਿਬ ਬਾਰੇ ਬਥੇਰਾ ਸੁਣਿਆ ਹੈਗਾ, ਵਧੀਆ ਬੱਚਿਆਂ ਨੂੰ ਮਿਹਨਤ ਕਰਾ ਰਹੀ ਹੈ ਔਰ ਸਕਸੈਸਫੁਲ ਮੈਂ ਆਪ ਦੇਖ ਰਿਹਾ ਸੀਗਾ ਵੀ ਬੱਚੇ ਵੈਸੇ ਤਾਂ ਫਿਜ਼ੀਕਲੀ ਫਿੱਟ ਵੀ ਹੁੰਦੇ ਆ ਔਰ ਪੰਜਾਬ ਦੀ ਸਰਕਾਰ ਦਾ ਫੈਸਲਾ ਵੀ ਹੈ ਵੀ ਰੰਗਲਾ ਪੰਜਾਬ ਬਣਾਉਣਾ ਹੈ, ਤਾਂ ਇਹ ਉਹਦਾ ਪਾਰਟ ਹੈ। ਔਰ ਮੈਂ ਮੁਬਾਰਕਬਾਦ ਦਿੰਦਾ ਕੋਚ ਸਾਹਿਬ ਨੂੰ ਵੀ, ਜਿਹੜੇ ਬੱਚੇ ਤਿਆਰ ਹੋ ਰਹੇ ਹਨ, ਅੱਗੇ ਜਾ ਕੇ ਨਾਲੇ ਤਾਂ ਸਿਹਤ ਵੱਲੋਂ ਤੰਦਰੁਸਤ ਰਹਿਣਗੇ, ਨਾਲੇ ਆਪਣਾ ਪੰਜਾਬ ਦਾ ਨਾਮ ਉੱਚਾ ਕਰਨਗੇ। ਔਰ ਸਰਕਾਰ ਵੱਲੋਂ ਜਿਹੜੀ ਹੈਲਪ ਦੀ ਜ਼ਰੂਰਤ ਹੋਈ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ, ਮੋਢੇ ਨਾਲ ਮੋਢਾ ਲਾ ਕੇ। ਧੰਨਵਾਦ ਬਹੁਤ ਬਹੁਤ।
ਮੇਰਾ ਨਾਮ ਰਾਜਪਾਲ ਸਿੰਘ ਚਹਿਲ, ਮੈਂ ਇੱਥੇ ਸਪੋਰਟਸ ਡਿਪਾਰਟਮੈਂਟ ਵੱਲੋਂ ਤੈਰਾਕੀ ਕੋਚ ਨਿਯੁਕਤ ਹਾਂ। ਅੱਜ ਸਾਡੇ ਸਰਕਾਰੀ ਤੈਰਾਕੀ ਪੂਲ ਤੇ ਸਬ ਜੂਨੀਅਰ, ਜੂਨੀਅਰ, ਸੀਨੀਅਰ ਤੇ ਗਰੁੱਪ 4 ਦੇ ਤੈਰਾਕੀ ਦੇ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਲਗਭਗ 150 ਤੋਂ 200 ਬੱਚੇ ਨੇ ਪਾਰਟਿਸਪੇਟ ਕੀਤਾ ਤੇ ਇਹਨਾਂ ਬੱਚਿਆਂ ਦੀ ਸਹੂਲਤ ਲਈ ਇਹਨਾਂ ਨੂੰ ਰਿਫਰੈਸ਼ਮੈਂਟ ਵੀ ਮੁਹੱਈਆ ਕਰਾਈ ਗਈ ਅਤੇ ਡਿਕੈਥਲਨ ਨੇ ਵੀ ਸਾਡੇ ਲਈ ਇਹਨਾਂ ਬੱਚਿਆਂ ਲਈ ਗਿਫਟ ਦਾ ਅਰੇਂਜ ਕੀਤਾ ਤੇ ਇਹਨਾਂ ਨੂੰ ਵੱਖਰੇ ਵੱਖਰੇ ਤੌਰ ਤੇ ਗਿਫਟ ਵੀ ਦਿੱਤੇ ਗਏ। ਜਿਹੜੇ ਬੱਚੇ ਮੈਡਲਿਸਟ ਆਏ ਨੇ, ਉਹਨਾਂ ਨੂੰ ਫਸਟ ਤੇ ਸੈਕੰਡ ਦੀ ਸਿਲੈਕਸ਼ਨ ਲੁਧਿਆਣਾ ਵਿਖੇ 18 ਤੋਂ 20 ਜਿਹੜੀ ਸਾਡੀ ਸਬ ਜੂਨੀਅਰ, ਜੂਨੀਅਰ ਤੇ senior boys and girls the state level the competition ਹੋ ਰਿਹਾ ਹੈ, ਉਸ ਵਿੱਚ ਜਿਹੜੇ ਬੱਚੇ ਮੈਡਲ ਨੇ ਉਹ ਭਾਗ ਲੈਣਗੇ।